ਇੱਥੇ ਪੰਜਾਬ ਵਿੱਚ ਕਹਿੰਦਾ ਕਿ ਕੋਈ ਇਹੋ ਜਿਹੀ ਕੰਮ ਨਹੀਂ ਹੁੰਦਾ ਹੈਗਾ ਪੰਜਾਬ ਤੇ। ਹੁਣ ਤਾਂ ਸਾਨੂੰ ਭੇਜਦੇ ਵਿੱਚ ਪਬਲਿਕ ਪਲੇਸ ਤੇ ਇਹ ਕੰਮ ਹੋਣ ਲੱਗਿਆ ਹੈਗਾ, ਲੇਕਿਨ ਸਾਨੂੰ ਬੜੀ ਤਕਲੀਫ ਹੋਈ ਹੈ। ਸਕੂਲ ਤੋਂ ਛੁੱਟੀ ਹੋਇਆ ਸੀ।
ਅੱਛਾ ਜੀ।
ਉੱਥੋਂ ਸਾਡੀ ਗੁੜੀਆ ਨੇ ਲੈਤੀ ਸੀ ਆਟੋ। ਮੁੰਡਾ, ਮਤਲਬ ਮੁੰਡਾ ਨਾ ਕਹੋ, ਵਿੱਚ ਦਾ ਬੰਦਾ ਸੀ, ਚੜ੍ਹ ਕੇ ਅੱਗੇ ਸੀਟ ਤੇ ਡਰਾਈਵਰ ਦੇ ਨਾਲ ਬੈਠਿਆ।
ਠੀਕ ਹੈ। ਠੀਕ ਹੈ।
ਬੈਠਣ ਤੋਂ ਬਾਅਦ ਉਹ ਕੁੜੀਆਂ ਦੇ ਪੱਟੇ 'ਚ ਹੱਥ ਲਾਉਣ ਲੱਗਿਆ।
ਅੱਛਾ।
ਫਿਰ ਕੁੜੀ ਨੇ ਕਿਹਾ ਇਡੀਅਟ, ਨੌਨਸੈਂਸ, ਮਤਲਬ ਚੀਕਾਂ ਮਾਰਨ ਰੋਣ ਲੱਗੀ। ਲੇਕਿਨ ਉਹਦੇ ਵਿੱਚ ਇੰਨੀ ਦੀ ਸੀ ਬੰਦੇ, ਜਨਾਨੀਆਂ ਬੈਠੇ ਸੀ, ਸਕੂਲ ਦੇ ਵੀ ਬੱਚੇ ਸੀ, ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ ਉਹਦੇ ਵਿੱਚ। ਬਾਅਦ ਚ ਆਟੋ ਵਾਲੇ ਕਹਿੰਦਾ ਹੱਥ ਅੱਗੇ ਕਰ ਲਓ, ਛੱਡ ਦੋ।
ਹੂੰ।
ਆਟੋ ਵਾਲੇ ਨੇ ਇਹ ਗੱਲ, ਉਹਨੂੰ ਕੁੱਟਿਆ ਮਾਰਿਆ ਨਹੀਂ ਕਿਸੇ ਨੇ। ਪੂਰੀ ਆਟੋ ਭਰੀ ਸੀ, ਲੇਕਿਨ ਕਿਸੇ ਨੇ ਵੀ ਆਬਜੈਕਸ਼ਨ ਨਹੀਂ ਕੀਤਾ ਕਿ ਨਾ ਇਹੋ ਜਿਹੇ ਕੰਮ ਨਾ ਕਰੋ, ਬੱਚਾ ਹੈਗਾ।
ਜੀ।
ਕੀ ਕਰੀਏ ਸਮਝ, ਸਕੂਲ ਜਾਣ ਤੋਂ ਵੀ ਬੱਚੀ ਡਰਦੀ ਹੈ, ਕਹਿੰਦੀ ਮੈਂ ਨਹੀਂ ਜਾਣਾ ਸਕੂਲ।
ਹੂੰ। ਬੱਚਾ ਹੁਣ ਤੁਹਾਡਾ ਇਸ ਟਾਈਮ ਕਿੱਥੇ ਹੈ?
ਬੱਚਾ ਘਰੇ, ਬੋਲਦੀ ਬੋਲਦੀ ਨਹੀਂ ਹੈ ਨਾ, ਰੋਟੀ ਪਾਣੀ ਖਾਂਦੀ ਹੈ। ਕਹਿੰਦੀ ਮੈਂ ਸਕੂਲ ਵੀ ਨਹੀਂ ਜਾਣਾ ਨਾ ਪੜ੍ਹਨਾ। ਆਟੋ ਵਾਲੇ ਨੂੰ ਸਜ਼ਾ ਹੋਣੀ ਚਾਹੀਦਾ।
ਹੂੰ।
ਜਿਹੋ ਜਿਹੇ ਦਰਿੰਦਗੀ, ਜਿਹਦੀ ਜ਼ਮੀਰ ਮਰਿਆ ਹੋਊਗਾ ਨਾ, ਉਹ ਜਾਗ ਜਾਵੇ ਦੁਨੀਆ 'ਚ ਸਾਰੇ ਬੰਦੇ। ਜਿਹੋ ਜਿਹੀ ਕਿਸੇ ਕੁੜੀਆਂ ਨਾਲ ਨਾ ਹੋਵੇ ਜਿਹੜੇ ਮੇਰੀ ਕੁੜੀ ਨਾਲ ਹੋਈ ਹੈ ਘਟਨਾ।
8ਵੀਂ ਕਲਾਸ ਦੀ ਸਟੂਡੈਂਟ ਹੈ ਤੇ ਦਿਆਲ ਪਬਲਿਕ ਸਕੂਲ 'ਚ ਪੜ੍ਹਦੀ ਹੈ।
ਜੀ।
ਦਿਆਲ ਪਬਲਿਕ ਸਕੂਲ ਤੋਂ ਉਹਨੇ ਆਟੋ ਦੇ ਵਿੱਚ ਬੈਠੀ ਸੀ।
ਜੀ।
ਆਟੋ 'ਚ ਬੈਠਣ ਤੋਂ ਉਪਰੰਤ ਕੋਈ ਲੜਕਾ ਨਾਲ ਆ ਕੇ ਉਹ ਇੱਕ ਹੋਰ ਚੜ੍ਹ ਗਿਆ, ਉਹਨੇ ਸ਼ਾਇਦ ਉਹਨੂੰ ਟੱਚ ਕਰਿਆ।
ਹੂੰ। ਜਿਹੜੇ ਉਹਨਾਂ ਦੇ ਮਾਤਾ ਜੀ, ਮਾਤਾ ਜੀ ਨੇ ਇੱਕ ਗੱਲ ਕੀਤੀ ਆ, ਉਹ ਕਹਿ ਰਹੀ ਹੈ ਕਿ ਮੇਰੀ ਬੱਚੀ ਸਕੂਲ ਨਹੀਂ ਜਾ ਰਹੀ ਡਰਦੇ ਹੋਏ ਕਿ ਉਹਦੇ ਐਗਜ਼ਾਮ ਹੈ 8ਵੀਂ ਕਲਾਸ ਦੇ ਬੋਰਡ ਦੇ ਪੇਪਰ ਆ। ਕਹਿੰਦੀ ਮੇਰੀ ਬੱਚੀ ਇੰਨਾ ਕੁ ਡਰੀ ਹੋਈ ਹੈ, ਕਹਿੰਦੀ ਮੈਂ ਸਕੂਲ ਨਹੀਂ ਜਾਵਾਂਗੀ। ਕਹਿੰਦੀ ਮੈਡਮ, ਕੀ ਨਾਮ ਕੀ ਤੁਹਾਡਾ?
ਰਿੰਕੀ ਨਾਮ ਹੈ।
ਮੈਡਮ, ਹੋਇਆ ਕੀ ਹੈ ਤੇ ਕਿਸ ਤਰ੍ਹਾਂ ਹੋਇਆ, ਕਾਰਨ ਕੀ?
ਸਰ, 4 ਵਜੇ ਦਾ ਟਾਈਮਿੰਗ ਸੀ, ਸਕੂਲੋਂ ਦਿਆਲ ਪਬਲਿਕ ਸਕੂਲ ਤੋਂ ਛੁੱਟੀ ਹੋਇਆ ਸੀ।
ਅੱਛਾ ਜੀ।
ਉੱਥੋਂ ਸਾਡੀ ਗੁੜੀਆ ਨੇ ਲੈਤੀ ਸੀ ਆਟੋ, ਠੀਕ ਹੈ।
ਹੂੰ।
ਲੈਣ ਤੋਂ ਬਾਅਦ ਥੋੜ੍ਹੀ ਜਿਹੀ ਅੱਗੇ ਆਇਆ ਤੇ ਉੱਥੇ ਇੱਕ ਮੁੰਡਾ ਚੜ੍ਹਿਆ, ਠੀਕ ਹੈ।
ਹੂੰ।
ਗਰੀਬ ਦਾਸ ਢਾਬਾ ਹੈਗਾ ਨਾ, ਉੱਥੇ ਕੋ ਮੁੰਡਾ ਚੜ੍ਹਿਆ।
ਅੱਛਾ ਜੀ।
ਮੁੰਡਾ, ਮਤਲਬ ਮੁੰਡਾ ਨਾ ਕਹੋ, ਵਿੱਚ ਦਾ ਬੰਦਾ ਸੀ, ਚੜ੍ਹ ਕੇ ਅੱਗੇ ਸੀਟ ਤੇ ਡਰਾਈਵਰ ਦੇ ਨਾਲ ਬੈਠਿਆ।
ਠੀਕ ਹੈ। ਠੀਕ ਹੈ।
ਬੈਠਣ ਤੋਂ ਬਾਅਦ ਉਹ ਕੁੜੀਆਂ ਦੇ ਪੱਟੇ 'ਚ ਹੱਥ ਲਾਉਣ ਲੱਗਿਆ।
ਅੱਛਾ।
ਕੁੜੀਆਂ ਦੇ ਪੱਟੇ 'ਚ, ਕੁੜੀਆਂ ਨੇ ਕਿਹਾ ਅੰਕਲ ਪਰੇ ਕਰ ਲਓ ਤੁਸੀਂ।
ਹੂੰ। ਹੂੰ।
ਉਹਨੇ ਸੁਣਿਆ ਨਹੀਂ, ਫਿਰ ਵੀ ਕਰਦਾ ਰਿਹਾ ਹਰਕਤਾਂ ਮਤਲਬ ਇੱਦਾਂ ਦੇ।
ਹਾਂ। ਹੂੰ।
ਤੇ ਫਿਰ ਕੁੜੀ ਨੇ ਕਿਹਾ ਇਡੀਅਟ, ਨੌਨਸੈਂਸ, ਮਤਲਬ ਚੀਕਾਂ ਮਾਰਨ ਰੋਣ ਲੱਗੀ।
ਹੂੰ।
ਲੇਕਿਨ ਉਹਦੇ ਵਿੱਚ ਇੰਨੀ ਦੀ ਸੀ ਬੰਦੇ, ਜਨਾਨੀਆਂ ਬੈਠੇ ਸੀ, ਸਕੂਲ ਦੇ ਵੀ ਬੱਚੇ ਸੀ, ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ ਉਹਦੇ ਵਿੱਚ।
ਹੂੰ। ਹੂੰ।
ਹਾਂ, ਨਾ ਆਟੋ ਵਾਲੇ ਨੇ ਕੀਤਾ।
ਹੂੰ।
ਬਾਅਦ ਚ ਆਟੋ ਵਾਲੇ ਕਹਿੰਦਾ ਹੱਥ ਅੱਗੇ ਕਰ ਲਓ, ਛੱਡ ਦੋ।
ਹੂੰ।
ਆਟੋ ਵਾਲੇ ਨੇ ਇਹ ਗੱਲ, ਉਹਨੂੰ ਕੁੱਟਿਆ ਮਾਰਿਆ ਨਹੀਂ ਕਿਸੇ ਨੇ।
ਜੀ।
ਲੇਡੀਜ਼ ਵੀ ਬੈਠੇ ਸੀ, ਜੈਂਟਸ ਵੀ ਬੈਠਿਆ ਸੀ ਵਿੱਚ, ਸਕੂਲ ਦੇ ਵੀ ਬੱਚੇ ਸੀ।
ਜੀ।
ਦਿਆਲ ਦਾ ਦੋ ਬੱਚੇ ਇਹਦੀ ਕਲਾਸ ਦੇ ਸੀ ਤੇ ਬਾਕੀ ਇੱਕ 10th class ਦੀ ਕੁੜੀ ਸੀ।
ਜੀ। ਜੀ। ਜੀ।
ਪੂਰੀ ਆਟੋ ਭਰੀ ਸੀ, ਲੇਕਿਨ ਕਿਸੇ ਨੇ ਵੀ ਆਬਜੈਕਸ਼ਨ ਨਹੀਂ ਕੀਤਾ ਕਿ ਨਾ ਇਹੋ ਜਿਹੇ ਕੰਮ ਨਾ ਕਰੋ, ਬੱਚਾ ਹੈਗਾ ਸਾਡਾ।
ਜੀ। ਹੂੰ।
ਛੋਟੀ ਜਿਹੀ ਬੱਚੀ ਹੈ, 14 ਸਾਲ ਦੀ ਬੱਚੀ ਹੈ।
ਹੂੰ।
ਹੁਣ ਅਸੀਂ ਕੀ ਕਰੀਏ ਸਮਝ, ਸਕੂਲ ਜਾਣ ਤੋਂ ਹੀ ਬੱਚੀ ਡਰਦੀ ਹੈ, ਕਹਿੰਦੀ ਮੈਂ ਨਹੀਂ ਜਾਣਾ ਸਕੂਲ, ਮੈਂ ਨਹੀਂ ਪੜ੍ਹਨਾ, ਮੈਂ ਆਟੋ 'ਚ ਨਹੀਂ ਜਾਣਾ।
ਹੂੰ ਹੂੰ ਹੂੰ
ਮੈਂ ਫਿਰ ਅਸੀਂ ਕੀ ਕਰੀਏ? ਇੱਥੇ ਪੰਜਾਬ ਵਿੱਚ ਕਹਿੰਦਾ ਕਿ ਕੋਈ ਇਹੋ ਜਿਹੀ ਕੰਮ ਨਹੀਂ ਹੁੰਦਾ ਹੈਗਾ ਪੰਜਾਬ ਤੇ।
ਹੂੰ
ਹੁਣ ਤਾਂ ਸਾਨੂੰ ਭੇਜਦੇ ਵਿੱਚ ਪਬਲਿਕ ਪਲੇਸ 'ਤੇ ਇਹ ਕੰਮ ਹੋਣ ਲੱਗਿਆ ਹੈਗਾ, ਦਰਿੰਦਾ ਇਹ ਬਣਨ ਲੱਗਿਆ ਹੈਗਾ।
ਹੂੰ ਹੂੰ
ਜਿਹੜੇ ਦਰਿੰਦਾ ਨੂੰ ਕੋਈ ਵੀ ਨਾ ਉਹਨੂੰ ਕਿਸੇ ਨੇ ਨਾ ਫੜਦਾ ਹੈਗਾ ਨਾ ਕੁੱਟਦਾ, ਨਸ਼ਾ ਪੱਤਾ ਕਰਕੇ ਜੋ ਮਰਜ਼ੀ ਕਿਸੇ ਨਾਲ ਕਰ ਲਵੇ।
ਹੂੰ
ਹਰ ਇੱਕ ਦਿਨ ਦਾ ਘਟਨਾ ਹੈਗਾ ਇਹ, ਕਿਸੇ ਨੇ ਬੋਲਦੇ ਨਹੀਂ, ਕਿਸੇ ਚੁੱਪੀ ਸਾਧ ਕੇ ਰਹਿ ਜਾਂਦੇ ਆ ਜਿਹਦੇ ਬੱਚੇ ਨਾਲ ਹੁੰਦੇ ਆ।
ਹੂੰ ਹੂੰ ਹੂੰ
ਲੇਕਿਨ ਸਾਨੂੰ ਬੜੀ ਤਕਲੀਫ ਹੋਈ ਹੈ ਕਿ ਸਾਡੇ ਪ੍ਰਸ਼ਾਸਨ ਇਹੋ ਜਿਹੇ ਕੰਮ ਤੇ ਇੱਕਦਮ ਹਿੰਮਤ ਰੱਖ ਕੇ, ਮੈਨੂੰ ਇਨਸਾਫ ਚਾਹੀਦਾ।
ਹੂੰ
ਜਿਹੜੇ ਬੰਦੇ ਇਹੋ ਜਿਹੇ ਕੰਮ ਕੀਤਾ ਉਹਨੂੰ ਫਾਂਸੀ ਹੋਣੀ ਚਾਹੀਦਾ, ਆਟੋ ਵਾਲੇ ਨੂੰ ਵੀ ਸਜ਼ਾ ਹੋਣੀ ਚਾਹੀਦਾ, ਜੇ ਇਹੋ ਜਿਹੀ ਕੋਈ ਕੰਮ ਨਹੀਂ ਹੋਵੇ।
ਹੂੰ। ਸੋ ਉਹ ਦੇਖ ਸਕਦੇ ਹੋ ਕਿ ਉਹ ਜਿਹੜਾ ਪਰਿਵਾਰ ਹੈ, ਜਿਹੜੇ ਉਹ ਬੱਚੇ ਦੀ ਜਿਹੜੀ ਮਾਂ ਹੈਗੀ ਆ, ਰੋ ਰੋ ਕੇ ਕਿੰਨਾ ਕੁ ਇਸ ਟਾਈਮ ਉਹਦਾ ਬੁਰਾ ਹਾਲ ਹੋਇਆ ਕਿ ਉਹ ਮਾਂ ਕਹਿ ਰਹੀ ਹੈ ਕਿ ਮੇਰੇ ਬੱਚੇ ਨਾਲ ਇਦਾਂ ਦੀ ਹਰਕਤ ਹੋਈ ਹੈ, ਕਿਸੇ ਬੱਚੇ ਦੇ ਨਾਲ ਇਦਾਂ ਦੀ ਹਰਕਤ ਨਾ ਹੋਵੇ। ਤੇ ਮੈਡਮ, ਬੱਚਾ ਹੁਣ ਤੁਹਾਡਾ ਇਸ ਟਾਈਮ ਕਿੱਥੇ ਹੈ?
ਬੱਚਾ ਘਰੇ ਬੋਲਦੀ ਬੋਲਦੀ ਨਹੀਂ ਹੈ ਨਾ, ਰੋਟੀ ਪਾਣੀ ਖਾਂਦੀ ਹੈ, ਕਹਿੰਦੀ ਮੈਂ ਸਕੂਲ ਵੀ ਨਹੀਂ ਜਾਣਾ ਨਾ ਪੜ੍ਹਨਾ।
ਹੂੰ।
ਹਾਂਜੀ।
ਨਹੀਂ ਲੱਗਦਾ ਨਹੀਂ, ਦੇਖੋ ਬੱਚਾ ਕਹਿੰਦਾ ਨਹੀਂ, ਬੱਚਾ ਕਹਿੰਦਾ ਮੈਂ ਪੜ੍ਹਨਾ ਨਹੀਂ ਹੈ, ਮੈਂ ਐਗਜ਼ਾਮ ਨਹੀਂ ਦੇਣੇ ਆ, ਕਿ ਇੰਨਾ ਕੁ ਬੱਚਾ ਘਬਰਾ ਗਿਆ ਕਿ ਪੜ੍ਹਨਾ ਨਹੀਂ ਉਹਨੇ?
ਡਿਪਰੈਸ਼ਨ। ਹਾਂਜੀ, ਘਬਰਾ ਗਿਆ, ਡਿਪਰੈਸ਼ਨ ਤੇ ਬੱਚਾ ਆ ਗਿਆ ਹੈਗਾ ਸਾਡਾ।
ਹੂੰ
ਹਾਂਜੀ, ਅਸੀਂ FIR ਦਰਜ ਕਰਾਇਆ। ਮੈਂ ਉਹਨਾਂ ਨੂੰ ਵੀ ਇੱਕ ਹੀ ਅਪੀਲ ਕੀਤੀ ਹੈ, ਆਇਆ ਸੀ ਮੁਲਾਜ਼ਮ ਮੇਰੇ ਕੋਲ, ਮੈਂ ਕਿਹਾ ਸਰ ਮੈਨੂੰ ਇੱਕੋ ਹੀ ਚਾਹੀਦਾ ਕਿ ਤੁਸੀਂ ਬੰਦੇ ਨੂੰ ਫੜ ਲਓ, ਠੀਕ ਹੈ, ਬੰਦੇ ਨੂੰ ਫੜ ਕੇ ਤੁਸੀਂ ਫਾਂਸੀ ਦੇ ਦਿਓ, ਮੈਨੂੰ ਇੱਕੋ ਹੀ ਹੁਣ ਤੋਂ ਮੰਗ ਹੈ, ਔਰ ਕੁਝ ਵੀ ਮੰਗ ਨਹੀਂ ਹੈ ਸਾਡੀ।
ਹੂੰ ਜੀ। ਹੂੰ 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 ਹੂੰ।
ਔਰ ਜਿਹੜਾ ਆਟੋ ਵਾਲਾ ਸੀ ਉਹਨੂੰ ਵੀ ਫੜੋ, ਉਹਨੂੰ ਵੀ ਸਜ਼ਾ ਚਾਹੀਦਾ।
ਕਿੰਨੇ ਕੁ ਵਜੇ ਦਾ ਸਮੇਂ ਹੈਗਾ ਸੀ ਜਦੋਂ ਇਹ ਬੱਚੇ ਨਾਲ ਹਰਕਤ ਹੋਈ ਦੇਖਿਆ ਜਾਵੇ?
4 ਵਜੇ ਦਾ ਉੱਤੋਂ ਚੜਿਆ, 4 ਵਜੇ ਕੇ ਮਤਲਬ ਉਹੀ ਧਰ ਲਓ 5 ਮਿੰਟਾਂ 6 ਮਿੰਟਾਂ ਦੇ ਟਾਈਮ ਹੈਗਾ।
ਜੀ।
ਹਾਂਜੀ।
ਤੇ ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਤੁਸੀਂ?
ਹਾਂਜੀ, ਅਸੀਂ FIR ਦਰਜ ਕਰਾਇਆ ਸੀ, ਆਨਲਾਈਨ ਕੰਪਲੇਨ ਕਰਾਇਆ ਸੀ ਅਸੀਂ।
ਅੱਛਾ ਜੀ।
ਪ੍ਰਸ਼ਾਸਨ ਇੱਥੇ ਆਇਆ, ਸਾਡੇ ਕੋਲ ਮੁਲਾਜ਼ਮ ਆਏ, ਸਾਰੇ ਬਿਆਨ ਲਿੱਤਾ, ਗੁੜੀਆ ਦਾ ਵੀ ਬਿਆਨ ਲਿੱਤਾ, ਅਸੀਂ ਵੀ ਬਿਆਨ ਦਿੱਤੀ ਹੈ।
ਹਾਂ। ਠੀਕ। ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਕੋਈ ਨਹੀਂ, ਜਾਂਦੇ ਆ, ਫੋਟੋ ਚੈੱਕ ਕਰਨੇ ਆ।
ਹੂੰ।
ਹਜੇ ਤੱਕ ਸਾਨੂੰ ਕੋਈ ਆਇਆ ਨਹੀਂ ਹੈਗਾ।
ਕਿੰਨੇ ਵਜੇ ਦਾ ਇਹ, ਜਾਣੀ ਕਿ ਕਿਹੜੇ ਦਿਨ ਦੀ ਇਹ ਘਟਨਾ ਹੈਗੀ ਇਹ?
ਪਰਸੋਂ ਦੀ ਗੱਲ ਹੈਗਾ ਸਰ, ਸ਼ਨੀਵਾਰ ਦੀ ਗੱਲ ਹੈ।
ਪਰਸੋਂ ਦੀ ਗੱਲ ਹੈ, ਸ਼ਨੀਵਾਰ ਦੀ ਗੱਲ ਹੈ।
ਹਾਂਜੀ, ਸ਼ਨੀਵਾਰ ਦੀ ਸ਼ਾਮੀ ਦੀ ਗੱਲ ਹੈ।
ਤੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਨੱਥ ਪਾਈ ਹੈ ਕਿ ਨਹੀਂ ਪਾਈ?
ਨਹੀਂ, ਹਾਲੇ ਤੱਕ ਕੁਝ ਵੀ ਨਹੀਂ ਆਇਆ ਸਾਡੇ ਕੋਲ।
ਹੂੰ। ਕੀ ਮੰਗ ਕੀ ਕਰਦੇ ਹੋ?
ਹਾਂਜੀ, ਕੁਝ ਵੀ ਨਹੀਂ। ਮੰਗ ਕਰਦੇ ਆ ਕਿ ਬੰਦਾ ਫੜਿਆ ਜਾਵੇ, ਬੰਦੇ ਨੂੰ ਫਾਂਸੀ ਹੋਇਆ ਜਾਵੇ।
ਹੂੰ
ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ ਅਸੀਂ, MLA ਸਾਹਿਬ ਨੂੰ ਵੀ ਕਹਿੰਦੇ ਆ, ਨਹੀਂ ਤਾਂ ਅਸੀਂ ਅੱਗੇ ਤੱਕ ਜਾਵਾਂਗੇ।
ਹੂੰ ਹੂੰ ਹੂੰ
ਬੰਦੇ ਨੂੰ ਫਾਂਸੀ ਨਹੀਂ ਹੋਇਆ ਤਾਂ ਬੰਦੇ ਫੜਿਆ ਜਾਵੇ, ਬੰਦੇ ਨੂੰ ਫਾਂਸੀ ਹੋਣੀ ਚਾਹੀਦਾ, ਆਟੋ ਵਾਲੇ ਨੂੰ ਸਜ਼ਾ ਹੋਣੀ ਚਾਹੀਦਾ।
ਹੂੰ
ਜਿਹੋ ਜਿਹੇ ਦਰਿੰਦਗੀ, ਜਿਹਦੀ ਜ਼ਮੀਰ ਮਰਿਆ ਹੋਊਗਾ ਨਾ, ਉਹ ਜਾਗ ਜਾਵੇ ਦੁਨੀਆ 'ਚ ਸਾਰੇ ਬੰਦੇ।
ਹੂੰ
ਜਿਹੋ ਜਿਹੀ ਕਿਸੇ ਕੁੜੀਆਂ ਨਾਲ ਨਾ ਹੋਵੇ, ਜਿਹੜੇ ਮੇਰੀ ਕੁੜੀ ਨਾਲ ਹੋਈ ਹੈ ਘਟਨਾ, 14 ਸਾਲ ਦੀ ਬੱਚੀ ਨੂੰ। ਮੈਂ ਹੱਥ ਜੋੜ ਕੇ ਹਰ ਕਿਸੇ ਨੂੰ, ਪਬਲਿਕ ਨੂੰ ਕਹਿੰਦੀ ਹੈ ਕਿ ਜਾਗੋ, ਹੁਣ ਵੀ ਖੜੇ ਹੋ, ਕਿ ਅੱਜ ਮੇਰੀ ਕੁੜੀ ਨਾਲ ਵੀ, ਕੱਲ ਤੁਹਾਡੀ ਕੁੜੀ ਨਾਲ ਵੀ ਹੋ ਸਕਦੀ ਹੈ।
ਸੋ ਉਸ ਪਰਿਵਾਰ ਦਾ ਆਪਾਂ ਗੱਲਬਾਤ ਕੀਤੀ ਹੈ, ਉਸ ਮਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਮਾਂ ਦਾ ਜਿਹੜਾ ਇਹ ਕਹਿਣਾ ਹੈਗਾ ਵੈ ਕਿ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ। ਉਸ ਮਾਂ ਜਿਹੜੀ ਆਪਣੇ ਬੱਚੇ ਦੀ ਇੱਕ ਗੁਹਾਰ ਲਗਾ ਰਹੀ ਹੈ ਕਿ ਜਿਹੜਾ ਇਸ ਬੱਚੇ ਦੇ ਨਾਲ ਇਦਾਂ ਦੀ ਹਰਕਤ ਹੋਈ ਹੈਗੀ ਹੈ, ਉਹ ਕਿਸੇ ਵੀ ਬੱਚੇ ਦੇ ਨਾਲ ਹਰਕਤ ਇਦਾਂ ਦੀ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਉਸ ਮਾਂ ਦਾ ਜਿਹੜਾ ਇਸ ਟਾਈਮ ਰੋ ਰੋ ਕੇ ਕਿੰਨਾ ਕੁ ਬੁਰਾ ਹਾਲ ਹੋਇਆ। ਤੇ ਹੁਣ ਗੱਲਬਾਤ ਕਰਦੇ ਜਿਹੜੇ ਇੱਥੇ ਦੇ ਜਿਹੜੇ 7 ਨੰਬਰ ਦੇ ਜਿਹੜੇ ਚੌਂਕੀ ਇੰਚਾਰਜ ਹੈਗੇ ਨੇ, ਆਪਾਂ ਮੁਲਾਜ਼ਮ ਨਾਲ ਆਪਾਂ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈਗਾ। ਗੱਲਬਾਤ ਕਰਦੇ ਆ 7 ਨੰਬਰ ਚੌਂਕੀ ਇੰਚਾਰਜ ਜਿਹੜੇ ਹੈਗੇ ਨੇ ਦਿਨੇਸ਼ ਕੁਮਾਰ ਜੀ, ਤੇ ਉਹਨਾਂ ਕੋਲੋਂ ਵੀ ਪੂਰਾ ਮਾਮਲਾ ਲੈਂਦੇ ਆ ਜਿਹੜਾ ਇੱਕ ਲੜਕੀ ਦੇ ਨਾਲ ਇੱਕ 14 ਸਾਲ ਦੀ ਲੜਕੀ ਦੇ ਨਾਲ ਛੇੜਖਾਨੀ ਹੋਈ ਹੈ। ਤੇ ਗੱਲਬਾਤ ਕਰਦੇ ਆ ਦਿਨੇਸ਼ ਕੁਮਾਰ ਜੀ ਇੰਚਾਰਜ ਸਾਹਿਬ ਨਾਲ। ਇੰਚਾਰਜ ਸਾਹਿਬ, ਕਿੱਦਾਂ ਦੇ ਇੱਕ 14 ਸਾਲ ਦੀ ਲੜਕੀ ਨਾਲ ਇੱਕ ਗਲਤ ਹਰਕਤ ਹੋਈ ਹੈ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਨੂੰ ਕੰਟਰੋਲ ਰੂਮ ਜਿਹੜਾ ਮੋਹਾਲੀ ਤੋਂ ਫੋਨ ਆਇਆ ਸੀ ਵੀ ਕਿਸੇ ਲੜਕੀ ਦੇ ਨਾਲ ਕੋਈ, ਵੈਸੇ ਤਾਂ ਪਹਿਲਾਂ ਬਲਾਤਕਾਰ ਦੀ ਆਇਆ ਸੀ ਜੀ, ਇਨਫੋਰਮੇਸ਼ਨ ਬਲਾਤਕਾਰ ਦੀ ਮਿਲੀ ਸੀਗੀ।
ਜੀ ਜੀ ਜੀ
ਅਤੇ ਜਦੋਂ ਮੌਕੇ 'ਤੇ ਵੈਰੀਫਾਈ ਕੀਤਾ ਤਾਂ ਇੱਕ ਅਵਨੀ ਚੌਧਰੀ ਲੜਕੀ ਹੈ ਜਿਹੜੀ 8ਵੀਂ ਕਲਾਸ ਦੀ ਸਟੂਡੈਂਟ ਹੈ ਅਤੇ ਦਿਆਲ ਪਬਲਿਕ ਸਕੂਲ 'ਚ ਪੜ੍ਹਦੀ ਹੈ।
ਜੀ ਜੀ ਜੀ
ਦਿਆਲ ਪਬਲਿਕ ਸਕੂਲ ਤੋਂ ਉਹਨੇ ਆਟੋ ਦੇ ਵਿੱਚ ਬੈਠੀ ਸੀ।
ਜੀ
ਆਟੋ 'ਚ ਬੈਠਣ ਤੋਂ ਉਪਰੰਤ ਕੋਈ ਲੜਕਾ ਨਾਲ ਆ ਕੇ ਉਹ ਇੱਕ ਹੋਰ ਚੜ੍ਹ ਗਿਆ, ਉਹਨੇ ਸ਼ਾਇਦ ਉਹਨੂੰ ਟੱਚ ਕਰਿਆ ਅਵਨੀ ਦੇ ਦੱਸੇ ਮੁਤਾਬਕ, ਅਤੇ ਅਵਨੀ ਉਸ ਤੋਂ ਡਰ ਗਈ।
ਹੂੰ ਜੀ ਜੀ ਹੂੰ
ਉਹਨੇ ਡਰ ਕੇ ਰੌਲਾ ਪਾਇਆ ਅਤੇ ਆਟੋ ਵਾਲੇ ਨੇ ਆਟੋ ਰੋਕ ਲਿਆ। ਨਾਲ ਹੀ ਉਹ ਲੜਕਾ ਆਟੋ ਦੇ ਵਿੱਚੋਂ ਜਦੋਂ ਰੁਕਦੇ ਸਾਰ ਹੀ ਉਹ ਦੌੜ ਗਿਆ।
ਦੌੜ ਗਏ। ਜੀ।
ਲੜਕੀ ਨੂੰ ਉਹਦਾ ਹੁਲੀਆ ਲੜਕੇ ਦਾ ਪੁੱਛਿਆ ਗਿਆ ਤਾਂ ਲੜਕੀ ਉਸ ਨੂੰ ਦੱਸਣ 'ਚ ਅਸਮਰਥ ਰਹੀ ਹੈ।
ਜੀ।
ਉਹ ਕਹਿੰਦੀ ਵੀ ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦੀ, ਲੇਕਿਨ ਉਹਨੇ ਗਰੀਨ ਕਲਰ ਦੀ ਜੈਕਟ ਪਾਈ ਹੈ।
ਜੀ ਜੀ।
ਗਰੀਨ ਕਲਰ ਦੀ ਜੈਕਟ ਦੇ ਆਧਾਰ 'ਤੇ ਅਸੀਂ ਕੈਮਰਿਆਂ ਨੂੰ ਜ਼ਰੂਰ ਚੈੱਕ ਕੀਤਾ, ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਨੇ, ਲੇਕਿਨ ਲੜਕੀ ਵੱਲੋਂ ਸਹੀ ਹੁਲੀਆ ਨਾ ਦੱਸਣ ਕਰਕੇ ਹਾਲੇ ਤੱਕ ਬੰਦਾ ਆਇਡੈਂਟੀਫਾਈ ਨਹੀਂ ਹੋ ਸਕਿਆ।
ਹੂੰ ਹੂੰ ਜੀ।
ਬਾਕੀ ਇਹੋ ਜਿਹੀ ਕੋਈ ਮਤਲਬ ਕੋਈ ਲੜਕੀ ਨੂੰ ਕੋਈ ਐਸਾ ਮਤਲਬ ਡੇਂਜਰ ਹੈ ਨਹੀਂ ਸੀ। ਲੜਕੀ ਪੂਰੀ ਕੌਨਸ਼ੀਅਸ ਹੈ, ਬਿਲਕੁਲ ਸਹੀ ਹੈ ਲੜਕੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ ਜੀ ਜੀ
ਉਹਦੇ ਕੀ ਕਹਿੰਦੇ ਨੇ ਜਿਹੜੀ ਮਾਤਾ ਰਿੰਕੀ ਚੌਧਰੀ, ਉਹ ਵੀ ਸਿੰਗਲ ਮਦਰ ਹੈ।
ਜੀ ਜੀ
ਆਪਣੇ ਫਾਦਰ ਦਾ ਨਾਮ ਵੀ ਪੁੱਛਿਆ ਸੀ, ਉਹ ਦੱਸ ਨਹੀਂ ਸਕੇ।
ਜੀ।
ਅਤੇ ਬਾਕੀ ਵੀ ਮਤਲਬ ਜੋ ਸਾਡੀ ਟਰਾਈ ਜਾਰੀ ਹੈ, ਜੇ ਕੋਈ ਲੜਕਾ ਐਸਾ ਆਇਡੈਂਟੀਫਾਈ ਹੁੰਦਾ ਜਾਂ ਇਹੋ ਜਿਹੀ ਕੋਈ ਹੋਰ ਘਟਨਾ ਸਾਹਮਣੇ ਆਉਂਦੀ ਹੈ ਤਾਂ ਅਸੀਂ ਆਇਡੈਂਟੀਫਾਈ ਕਰਕੇ ਅਤੇ ਬੰਦੇ ਨੂੰ ਜੋ ਬਣਦੀ ਕਾਰਵਾਈ ਕਰ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ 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 ਬਿਲਕੁਲ। ਤੇ ਸਰ, ਮੈਡਮ ਜਿਹੜੇ ਉਹਨਾਂ ਦੇ ਮਾਤਾ ਜੀ ਨੇ ਇੱਕ ਗੱਲ ਕੀਤੀ ਆ, ਉਹ ਕਹਿ ਰਹੀ ਹੈ ਕਿ ਮੇਰੀ ਬੱਚੀ ਸਕੂਲ ਨਹੀਂ ਜਾ ਰਹੀ ਡਰਦੇ ਹੋਏ ਕਿ ਉਹਦੇ ਐਗਜ਼ਾਮ ਹੈ 8ਵੀਂ ਕਲਾਸ ਦੇ ਬੋਰਡ ਦੇ ਪੇਪਰ ਆ। ਕਹਿੰਦੀ ਮੇਰੀ ਬੱਚੀ ਇੰਨਾ ਕੁ ਡਰੀ ਹੋਈ ਹੈ, ਕਹਿੰਦੀ ਮੈਂ ਸਕੂਲ ਨਹੀਂ ਜਾਵਾਂਗੀ ਕਹਿੰਦੀ।
ਦੇਖੋ, ਜੇ ਤਾਂ ਹੁਣ ਉਹਦੇ ਮਾਂ-ਬਾਪ ਨੂੰ ਹੌਸਲਾ ਦੇਣਾ ਪੈਣਾ, ਕਿਉਂਕਿ ਐਸੀ ਕੋਈ ਹਰਕਤ ਮੇਰੇ ਹਿਸਾਬ ਨਾਲ ਤਾਂ ਨਹੀਂ ਹੋਈ ਹੈ।
ਜੀ। ਜੀ।
ਸਿਰਫ ਕੀ ਕਹਿੰਦੇ ਨੇ, ਆਟੋ ਵਾਲੇ ਨੇ ਵੀ ਇਹੀ ਦੱਸਿਆ ਵੀ ਉਹਨੇ ਟੱਚ ਹੋਇਆ, ਉਹ ਮਤਲਬ ਐਕਸੀਡੈਂਟਲੀ ਟੱਚ ਹੋਇਆ ਜਾਂ ਉਹਨੇ ਜਾਣਬੁੱਝ ਕੇ ਕੀਤਾ, ਇਹ ਤਾਂ ਲੜਕਾ ਹੀ ਦੱਸ ਸਕਦਾ, ਕਿਉਂਕਿ ਆਟੋ ਵਾਲਿਆਂ ਨੇ ਵੀ ਨਹੀਂ ਦੇਖਿਆ, ਕਿਉਂਕਿ ਆਟੋ ਵਾਲਾ ਕਹਿੰਦਾ ਮੇਰੀ ਤਾਂ ਪਿੱਠ ਸੀ ਜੀ।
ਜੀ। ਜੀ। ਜੀ। ਜੀ। ਜੀ। ਜੀ।
ਠੀਕ ਹੈ, ਲੜਕੀ ਡਰ ਗਈ ਆ, ਹੁਣ ਉਹਨੂੰ ਤਾਂ ਜਿਹੜੀ ਰੀਹੈਬਿਲਿਟੇਟ ਤਾਂ ਉਸਦੇ ਮਦਰ ਜਾਂ ਉਹਦੇ ਪੇਰੈਂਟਸ ਜਾਂ ਜੋ ਵੀ ਹੈ ਜਾਂ ਉਹਦੇ ਰਿਸ਼ਤੇਦਾਰਾਂ ਨੇ ਹੀ ਕਰਨਾ ਹੈ ਜੀ।
ਜੀ। ਜੀ। ਜੀ, ਜੀ, ਬਿਲਕੁਲ।
ਠੀਕ ਹੈ ਜੀ, ਬੱਚਾ ਮੈਂ ਮੰਨਦਾ ਵੀ 14 ਸਾਲ ਦਾ ਡਰ ਗਿਆ ਹੋਣਾ, ਹੋ ਸਕਦਾ ਮੇ ਬੀ, ਲੇਕਿਨ ਵਿਦਇਨ 1 ਔਰ 2 ਡੇਜ਼ ਮਤਲਬ ਜੇ ਉਹਨੂੰ ਹੌਸਲਾ ਦੇਣਗੇ ਤਾਂ ਉਹ ਜਾਊਗੀ ਸਕੂਲ, ਕਿਉਂ ਨਹੀਂ, ਬਟ ਜਾਊ।
ਜੀ, ਜੀ। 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 ਜੀ ਸਰ, ਜੇ ਫੜਿਆ ਜਾਂਦਾ ਤੇ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਹੋਊਗੀ ਜੀ, ਉਹ ਤਾਂ ਕੋਈ ਬਖਸ਼ਣ ਦਾ ਕੋਈ ਖਾਨਾ ਹੈ ਹੀ ਨਹੀਂ ਜੀ।
ਜੀ ਬਿਲਕੁਲ।
ਠੀਕ ਹੈ ਨਾ।
ਸੋ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਚੌਂਕੀ ਇੰਚਾਰਜ ਦਿਨੇਸ਼ ਕੁਮਾਰ ਜੀ ਨੇ ਮੈਸੇਜ ਦਿੱਤਾ ਹੈ ਕਿ ਜਿਹੜਾ ਆਰੋਪੀ ਹੈਗਾ ਜਲਦ ਤੋਂ ਜਲਦ ਉਹਨੂੰ ਸਲਾਖਾਂ ਦੇ ਪਿੱਛੇ ਛੱਡਿਆ ਜਾਏਗਾ। ਔਰ ਕਮੈਂਟਾਂ ਰਾਹੀਂ ਜ਼ਰੂਰ ਜ਼ਰੂਰ ਦੱਸਿਓ ਕਿ ਉਸ ਇੱਦਾਂ ਦੇ ਜਿਹੜੇ ਬੱਚੇ ਜਿਹੜੇ ਸਕੂਲ 'ਚ ਪੜ੍ਹਦੇ ਆ, ਆਪਣੇ ਬੱਚਿਆਂ ਦਾ ਧਿਆਨ ਰੱਖਣ, ਆਪਣੀ ਸੇਫ ਨਾਲ ਚੱਲ ਜਾਣ ਸਕੂਲ ਦੇ ਵਿੱਚ। ਤੇ ਉਸ ਮਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਚੌਂਕੀ ਇੰਚਾਰਜ ਜਿਹੜੇ ਦਿਨੇਸ਼ ਕੁਮਾਰ ਦੀ ਗੱਲਬਾਤ ਕੀਤੀ ਹੈ, ਤੇ ਇਹਨਾਂ ਦਾ ਕਹਿਣਾ ਅਸੀਂ ਜਲਦ ਤੋਂ ਜਲਦ ਅਸੀਂ ਉਹਨੂੰ ਜੇਲ੍ਹ ਦੇ ਪਿੱਛੇ ਸਿੱਟਾਂਗੇ। ਜੁੜੇ ਰਹੋ ਤੁਸੀਂ city home ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।